Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਪਿੰਡ ਸੇਖਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਬੀਤੇ ਦਿਨੀ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਘਟਨਾ ਵਾਪਰ ਜਾਂਦੀ ਹੈ। ਇੱਕ ਕਸ਼ਮੀਰੀਆ ਜਿਹੜਾ ਕਿ ਕੰਬਲ ਵੇਚਣ ਦੇ ਲਈ ਪੰਜਾਬ ਦੇ ਵਿੱਚ ਆਉਂਦਾ, ਉਸ ਦੇ ਨਾਲ ਸੇਖਾ ਤੋਂ ਸੋਹੀਆਂ ਰੋਡ ਤੇ ਅ, ਲੁੱਟ ਖੋਹ ਦੀ ਵਾਰਦਾਤ ਵਾਪਰ ਜਾਂਦੀ ਹੈ ਤੇ ਉਸ ਦਾ ਮੋਬਾਈਲ ਫੋਨ ਹੈ ਜਿਹੜਾ ਉਹ ਖੋਹ ਕੇ ਲੁਟੇਰੇ ਭੱਜ ਜਾਂਦੇ ਨੇ। ਤੇ ਉਸ ਕਸ਼ਮੀਰੀਏ ਨੂੰ ਅੱਜ ਪਿੰਡ ਸੇਖਾ ਦੇ ਸਰਪੰਚ ਪਿੰਦਰ ਸੇਖਾ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਬਿੱਲਾ ਵੀ ਕਹਿ ਦਿੰਦੇ ਹਾਂ, ਉਹਨਾਂ ਦੇ ਵੱਲੋਂ ਮੋਬਾਈਲ ਫੋਨ ਗਿਫਟ ਕੀਤਾ ਜਾ ਰਿਹਾ ਹੈ। ਤੇ ਗੱਲਬਾਤ ਕਰ ਲੈਂਦੇ ਹਾਂ ਬਿੱਲਾ ਜੀ ਦੇ ਨਾਲ ਕਿ ਇਹ ਵਿਚਾਰ ਹੈ ਜਿਹੜਾ ਧਿਆਨ ਦੇ ਵਿੱਚ ਕਿਵੇਂ ਆਇਆ। ਬਿੱਲਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਵਿਚਾਰ ਆ ਜਿਹੜਾ ਮਨ ਦੇ ਵਿੱਚ ਕਿਵੇਂ ਆਇਆ ਕਿ ਬਈ ਮੋਬਾਈਲ ਫੋਨ ਦੇਣਾ ਚਾਹੀਦਾ ਜੀ?
ਵਿਚਾਰ ਤਾਂ ਜੀ ਇਹ ਕੋਈ ਜ਼ਿਆਦਾ ਐ ਨਹੀਂ ਸੀਗਾ ਵੀ ਅਸੀਂ ਕੋਈ ਆਪਦੀ ਪਬਲਿਕਸਿਟੀ ਕਰਨੀ ਆ ਫੋਨ ਦੇ ਕੇ ਜਾਂ ਕੁਛ ਕਰਨਾ, ਇਹੋ ਜਿਹਾ ਨਹੀਂ। ਅਸੀਂ ਸਾਰੇ ਮੇਰੇ ਮਿੱਤਰ ਖੜ੍ਹੇ ਨੇ, ਸਾਰੇ ਪੰਜ ਸਾਹਿਬਾਨ ਖੜ੍ਹੇ ਨੇ, ਅਸੀਂ ਬੈਠ ਕੇ ਇਹੀ ਵਿਚਾਰ ਕਰਦੇ ਸੀ ਵੀ ਸਾਡਾ ਜਿਹੜਾ ਇਹ ਵਾਰਦਾਤ ਹੋਈ ਆ, ਇਹ ਸਾਡੇ ਬਿਲਕੁਲ ਪਿੰਡ ਦੀ ਹੱਦ ਦੇ ਵਿੱਚ ਹੋਈ ਆ।
ਜੀ। ਜੀ।
ਅਤੇ ਉਸ ਨੂੰ ਦੇਖਦੇ ਹੋਏ ਅਸੀਂ ਇਹ ਸੋਚ ਰਹੇ ਸੀ ਕਈ ਦਿਨਾਂ ਤੋਂ ਵੀ ਸਾਨੂੰ ਇੱਕ ਕਲੰਕ ਲੱਗਣ ਵਾਲਾ ਕੰਮ ਸੀ ਸੇਖੇ 'ਤੇ, ਕਿਉਂਕਿ ਵਾਰ-ਵਾਰ ਸੇਖੇ ਪਿੰਡ ਦਾ ਨਾਂ ਰਿਹਾ ਜੀ, ਸੇਖੇ ਵਾਰਦਾਤ ਹੋ ਗਈ, ਸੇਖੇ ਲੁੱਟ ਖੋਹ ਹੋ ਗਈ, ਕਿਸੇ ਕਸ਼ਮੀਰੀਏ ਤੋਂ ਫੋਨ ਖੋਹ ਲਿਆ।
ਹੂੰ ਹੂੰ ਹੂੰ
ਇਹਦੀ ਵੀਡੀਓ ਦੇਖੀ ਵਾਇਰਲ ਹੋਈ ਹੋਈ, ਤਾਂ ਇਹ ਰੋਂਦਾ ਸੀ ਵਿਚਾਰਾ, ਪਤਾ ਨਹੀਂ ਕਿੰਨੇ ਕੁ ਦੂਰ ਪੈਦਲ ਤੁਰ ਕੇ ਵੇਚ ਰਿਹਾ ਨਾ ਕੰਬਲ।
ਜੀ। ਜੀ।
ਤੇ ਮਤਲਬ ਇਹਨੂੰ ਦੇਖ ਕੇ ਚਲੋ ਸਾਨੂੰ ਵੀ ਥੋੜ੍ਹਾ ਜਿਹਾ ਮਨ ਭਾਵੁਕ ਹੋਇਆ ਦੇਖ ਕੇ ਵੀ ਇਹਦੇ ਨਾਲ ਯਾਰ ਬਹੁਤ ਗਲਤ ਹੋਇਆ।
ਜੀ।
ਤਾਂ ਅਸੀਂ ਸਿਰਫ ਜਿੰਨੇ ਕੁ ਜੋਗੇ ਹੈਗੇ ਸੀ ਇਹਨੂੰ ਫੋਨ ਲੈ ਕੇ ਦਿੱਤਾ, ਚਲੋ ਹੈ ਨਾ ਇਹਦਾ ਵੀ ਕੰਮ ਚੱਲਦਾ ਹੋ ਜਾਊਗਾ, ਕਿਉਂਕਿ ਅੱਜ ਕੱਲ੍ਹ ਫੋਨ ਤੋਂ ਬਿਨਾਂ ਨਹੀਂ ਕੰਮ ਚੱਲਦਾ ਹੈਗਾ।
ਨਹੀਂ ਕੰਮ ਚੱਲਦਾ।
ਚਾਰਾ ਚਾਹੇ ਕੰਬਲ ਹੀ ਵੇਚਦਾ, ਚਾਹੇ ਕੁਛ ਕਰਦਾ, ਇਹਦਾ ਬਿਜ਼ਨਸ ਆ ਉਹ।
ਹੂੰ ਹੂੰ ਹੂੰ
ਇਹਦੇ ਲਈ ਸਾਡੇ ਮਨ 'ਚ ਆਇਆ ਸੀ ਵੀ ਕਰ ਦਈਏ ਅਤੇ ਸਾਡੇ ਇੱਕ ਪਿੰਡ ਦੇ ਉੱਤੋਂ ਕਲੰਕ ਵੀ ਉਤਰ ਜੂਗਾ, ਤਾਂ ਅਸੀਂ ਇੰਨਾ ਕੁ ਉਪਰਾਲਾ ਕਰਿਆ ਸਾਰੇ ਸਾਰੀ ਪੰਚਾਇਤ ਨੇ ਰਲ ਕੇ ਜੀ।
ਜੀ। ਤੇ आपका नाम क्या है?
बशीर अहमद।
बशीर, कैसा लग रहा है आज आपको फ़ोन दे दिया है सरपंच साहब ने?
बहुत अच्छा लगा है।
अच्छा लग रहा है।
हाँ जी।
तो ये जो अ, आप इतने दिन कहाँ थे आप?
कश्मीर में था।
कश्मीर में थे?
हाँ जी।
क्यों वहाँ पे क्यों चले गए थे?
सर मैं थोड़ा बीमार था। हाँ जी सर।
बीमार थे, ठीक है। फिर डर भी गए होंगे कि पंजाब में ऐसा हो रहा है ना?
हाँ जी सर। माँ थोड़ी रो ली।
ठीक है।
हाँ जी।
तो फिर अ, सरपंच साहब के साथ बात होती रहती थी?
हाँ जी सर।
ठीक है। तो फिर अ, वापस कब आए आप वहाँ से, कश्मीर से?
आज आया सर।
आज ही आए?
हाँ जी।
आज आके फिर आज सरपंच साहब ने फ़ोन दे दिया लेके?
हाँ जी सर।
ਠੀਕ ਹੈ। ਤੇ ਸਰਪੰਚ ਸਾਹਿਬ, ਅਖੀਰ ਦੇ ਵਿੱਚ ਅ, ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਜਿਹੜੇ ਬੰਦੇ ਇਸ ਤਰ੍ਹਾਂ ਦੇ ਕਾਰਜ ਕਰਦੇ ਨੇ, ਕੰਮ ਕਰਦੇ ਨੇ?
ਉਹਨਾਂ ਨੂੰ ਜੀ ਚੇਤਾਵਨੀ ਤਾਂ ਮਤਲਬ ਮੇਰੇ ਇਕੱਲੇ ਵੱਲੋਂ ਨਹੀਂ ਹੈਗੀ, ਮੇਰੇ ਨਾਲ ਸਾਰੇ ਸਾਥੀ ਪੰਚ ਸਾਹਿਬਾਨ, ਸਾਰੀ ਪੰਚਾਇਤ ਖੜ੍ਹੀ ਆ, ਸਾਡੇ ਸਾਰਿਆਂ ਵੱਲੋਂ ਇਹੀ ਚੇਤਾਵਨੀ ਆ, ਕਿਉਂਕਿ ਪਹਿਲਾਂ ਵੀ ਸਾਡੇ ਪਿੰਡ ਦੇ ਵਿੱਚ ਕਾਫੀ ਵਾਰਦਾਤਾਂ ਹੋਈਆਂ ਨੇ, ਸਾਰੇ ਨਗਰ ਨੂੰ ਪਤਾ ਹੀ ਹੈ।
ਜੀ। ਜੀ। ਜੀ।
ਸਕੂਲ ਦੇ ਵਿੱਚ ਚੋਰੀਆਂ ਹੋਣਾ ਜਾਂ ਕਦੇ ਕਿਤੋਂ ਕੁਛ ਚੋਰੀ ਹੋ ਗਿਆ, ਕਿਤੋਂ ਕੁਛ ਚੋਰੀ ਹੋ ਗਿਆ ਨਾ, ਉਹਨੂੰ ਅਸੀਂ ਲੈ ਕੇ ਹੁਣ ਮਤਲਬ ਅੱਗੇ ਤੋਂ ਆਪਦਾ ਸਖਤ ਰਵੱਈਆ ਵੀ ਅਪਣਾਵਾਂਗੇ, ਮਤੇ ਵੀ ਪਾਵਾਂਗੇ ਅਤੇ ਮਤਲਬ ਜਿਹੜੇ ਸ਼ਰਾਰਤੀ ਅੰਸ਼ ਅਨਸਰ ਨੇ ਉਹਨਾਂ ਨੂੰ ਮਤਲਬ ਸੁਚੇਤ ਰਹਿਣ ਉਹ।
ਹੂੰ ਜੀ।
ਅਸੀਂ ਬਿਲਕੁਲ ਵੀ ਮਤਲਬ ਉਹਨਾਂ ਨਾਲ ਨਰ ਨਰਮ ਰਵੱਈਆ ਨਹੀਂ ਅਪਣਾਉਣਾ ਉਹਨਾਂ ਨਾਲ, ਸਖਤ ਪੂਰਾ ਅਪਣਾਵਾਂਗੇ ਰਵੱਈਆ ਉਹਨਾਂ ਨਾਲ।
ਨਰਮ ਨਹੀਂ ਰਹਿ, ਠੀਕ ਹੈ
ਸੁਚੇਤ ਰਹਿਣ, ਚੋਰੀਆਂ ਚੂਰੀਆਂ ਤਾਂ ਭੁੱਲ ਹੀ ਜਾਣ ਪਿੰਡ ਦੇ ਵਿੱਚ, ਹੈ ਨਾ, ਬਿਲਕੁਲ ਵੀ ਇਹੋ ਜਿਹਾ ਮਤਲਬ ਇਹੀ ਆ, ਇਹੀ ਆ, ਹੋਰ ਤਾਂ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ।
ਜੀ, ਠੀਕ ਹੈ। ਵੀ ਫੜ ਫੜੇ ਜਾਣ ਤੇ ਪੂਰਾ ਮਾਣ ਸਤਿਕਾਰ ਆ ਜਿਹੜਾ ਕੀਤਾ ਜਾਊ।
ਹਾਂ ਜੀ, ਚਲੋ ਮਾਣ ਸਤਿਕਾਰ ਤਾਂ ਮੁਲਾਜ਼ਮਾਂ ਨੇ ਕਰ ਦੇਣਾ, ਨਗਰ ਵਾਲਾ ਵੀ ਕਰ ਦੇਣਗੇ, ਪੰਚਾਇਤ ਵੀ ਕਰੂ, ਕਿਉਂਕਿ ਜੇ ਕੋਈ ਚੋਰੀਆਂ ਕਰੂ ਤਾਂ ਉਹ ਜਿਹੋ ਜਿਹਾ ਕੁਛ ਕਰੂ ਉਹੋ ਜਿਹਾ ਕੁਛ ਮਿਲੂਗਾ ਉਹਨੂੰ, ਹੈ ਨਾ।
ਜੀ। ਮਿਲੂਗਾ ਰੂ, ਹਾਂ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ ਬਿਲਕੁਲ।
ਇਹ ਸਨ ਸਰਪੰਚ ਪਿੰਦਰ ਸੇਖਾ, ਜਿਹੜੇ ਕਿ ਲੰਮੇ ਸਮੇਂ ਤੋਂ ਅ, ਸੇਵਾ ਦੇ ਕਾਰਜਾਂ ਦੇ ਵਿੱਚ ਐਕਟਿਵ ਰਹਿੰਦੇ ਨੇ ਤੇ ਹੁਣ ਇਹ ਮੌਜੂਦਾ ਸਰਪੰਚ ਨੇ ਪਿੰਡ ਸੇਖਾ ਦੇ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਸੇਖਾ ਇਹ। ਤੇ ਇਹਨਾਂ ਦੇ ਵੱਲੋਂ ਇਸ ਕਸ਼ਮੀਰੀਏ ਨੂੰ ਮੋਬਾਈਲ ਫੋਨ ਦਿੱਤਾ ਗਿਆ ਤੇ ਤੁਸੀਂ ਗੱਲਬਾਤ ਸਾਰੀ ਸੁਣੀ ਲਈ ਹੈ ਇਹਨਾਂ ਦੀ। ਤੇ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੇ ਅਜਿਹੇ ਕਾਰਜ ਕਰਦੇ ਨੇ ਨੌਜਵਾਨ, ਕਿਤੇ ਨਾ ਕਿਤੇ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰ ਰਹੇ ਨੇ। ਤੇ ਮੇਰੇ ਮੇਰਾ ਮੰਨਣਾ ਇਹ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਸ ਤਰ੍ਹਾਂ ਦੇ ਨੌਜਵਾਨਾਂ ਦਾ ਸਾਥ ਦੇਣ ਦੀ ਲੋੜ ਹੈ। ਧੰਨਵਾਦ ਜੀ।